ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀ ਚਾਰ ਅਪ੍ਰੈਲ ਆਪਣੀ ਤਰੀਕ ਪੈ ਗਈ ਆ, ਜੋ ਵੀ ਟੈਲੀਗ੍ਰਾਮ ਤੇ ਮੈਸੇਜ ਆ ਰਹੇ ਆ ਜਾਂ ਇੱਧਰੋਂ ਉੱਧਰੋਂ ਆ ਰਹੇ ਆ, ਉਹ ਜਮਾਂ ਝੂਠੇ ਨੇ। ਮੈਂ ਉਹਨਾਂ ਦੀ ਗਰੰਟੀ ਵੀ ਦਿੰਨਾ ਤੇ ਸਹੁੰ ਵੀ ਦਿੰਨਾ। ਜਿਹੜੇ ਸਾਥੀ ਅੱਜ ਬਹੁਤ ਸਾਰੇ ਈਟੀਟੀ ਦੇ ਸਾਥੀ ਜਿਹੜੇ ਸਟੇਟ ਕਮੇਟੀ ਦੇ ਵਿੱਚ ਨਹੀਂ ਹੈਗੇ, ਬਹੁਤ ਸਾਰੇ ਸਾਥੀ ਆਪਣੇ ਆਪ, ਠੀਕ ਆ, ਕੋਰਟ ਦੇ ਵਿੱਚ ਆਏ ਸੀ, ਉਹਨਾਂ ਨੂੰ ਪਤਾ ਹੀ ਆ। ਪੰਜਾਹ ਜਣੇ ਈਟੀਟੀ ਕੇਡਰ ਦੇ ਅੱਜ ਕੋਰਟ ਦੇ ਵਿੱਚ ਸ਼ਾਮਲ ਸੀਗੇ, ਜਿਹਦੇ ਵਿੱਚ ਸਿਰਫ ਪੰਜ ਸਟੇਟ ਕਮੇਟੀ ਮੈਂਬਰ ਸੀ ਤੇ ਪੰਤਾਲੀ, ਚਾਲੀ ਪੰਤਾਲੀ ਸਾਥੀ ਸਾਡੇ ਅਦਰ ਸੀਗੇ, ਜਿਹੜੇ ਸਿਰਫ ਹੀਅਰਿੰਗ ਸੁਣਨ ਲਈ ਆਏ ਸੀ, ਆਪਣੇ ਆਪ ਆਏ ਸੀਗੇ। ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਅੰਦਰ ਕੌਣ ਬੋਲਿਆ, ਕੌਣ ਨਹੀਂ ਬੋਲਿਆ। ਠੀਕ ਆ, ਅਫਵਾਹਾਂ ਤੇ ਨਾ ਜਾਓ। ਕਿਰਪਾ ਕਰਕੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ, ਪਹਿਲਾਂ ਮੈਂ ਮਾਫੀ ਚਾਹਣਾ ਇਹ ਗੱਲ ਕਹਿਣ ਲਈ, ਮਾਫ ਕਰਿਓ। ਇੱਕ ਵਾਰੀ ਨਾ ਸ਼ਾਮ ਤੱਕ ਸੱਤ ਵਜੇ ਤੱਕ ਕੋਈ ਵੀ ਸਾਥੀ ਫੋਨ ਨਾ ਕਰਿਓ, ਕਿਉਂਕਿ ਬਹੁਤ ਫੋਨ ਆ ਰਹੇ ਆ, ਮੈਂ ਕੱਟੀ ਜਾ ਰਿਹਾ, ਸਾਰੇ ਸਾਥੀ ਕੱਟੀ ਜਾ ਰਹੇ ਆ। ਅਸੀਂ ਹਜੇ ਵੀ ਵਕੀਲਾਂ ਨੂੰ ਮਿਲ ਰਹੇ ਆ, ਸਰਕਾਰ ਨਾਲ ਰਾਬਤਾ ਕਿਸੇ ਤਰ੍ਹਾਂ ਜਾਂ ਅਗਲੀ ਹੀਅਰਿੰਗ ਬਾਰੇ ਚਾਰ ਤਰੀਕ ਬਾਰੇ, ਜੇ ਉਸ ਤੋਂ ਪਹਿਲਾਂ ਕੁਝ ਹੁੰਦਾ, ਨਹੀਂ ਤਾਂ ਚਾਰ ਅਪ੍ਰੈਲ ਤਾਂ ਆਪਣੀ ਪੱਕੀ ਆ। ਕਿਰਪਾ ਕਰਕੇ ਮੇਰੀ ਬੇਨਤੀ ਆ, ਆਪਦਾ ਵੱਡਾ ਛੋਟਾ ਭਾਈ ਸਮਝ ਕੇ ਮਾਫ ਕਰਿਓ ਜੇ ਅੱਜ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ। ਸਾਰੀ ਜਾਣਕਾਰੀ ਸਾਥੀਓ ਰਾਤ ਤੱਕ ਰਿਕਾਰਡਿੰਗ ਪਾ ਕੇ ਜਾਂ ਲਾਈਵ ਹੋ ਕੇ ਜਾਂ ਕੱਲ ਸਵੇਰੇ ਦੁਪਹਿਰ ਸਾਰੀ ਜਾਣਕਾਰੀ ਆ ਉਹ ਦਿੱਤੀ ਜਾਊਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।